ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟਰੈਕਟਰ ਦਿਖਾਵਾਂਗੇ ਤਿੰਨ, ਪੰਜਾਬ ਨੰਬਰ ਆ। ਦੋ ਟਰੈਕਟਰ ਹੈਗੇ ਆ ਸੈਕੰਡ ਪਾਰਟੀ ਦੇ ਨਾਮ ਤੇ ਇੱਕ ਆ ਜਿਹੜਾ ਆਹ ਮੇਰੇ ਬੈਕ ਸਾਈਡ ਤੇ ਦੇਖ ਸਕਦੇ ਆ, ਪਹਿਲੀ ਪਾਰਟੀ ਦੇ ਨਾਮ। ਮਨਪ੍ਰੀਤ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਵੀਰੇ?
ਵਧੀਆ ਵੀਰੇ।
ਤੇ ਕਿਹੜੇ ਟਰੈਕਟਰ ਤੋਂ ਆਪਾਂ ਸ਼ੁਰੂ ਕਰਾਂਗੇ?
ਉਹ ਤੋਂ ਕਰ ਲਓ ਭਲਾ ਦੀ।
ਇਧਰੋਂ ਕਰ ਲਓ ਚਾਹੇ ਉਧਰੋਂ ਕਰ ਲਓ, ਚਲ ਇਧਰੋਂ ਹੀ ਕਰਦੇ ਆ ਹਨਾ। 55 ਸਵਰਾਜ ਬਾਈ, 2014 ਮਾਡਲ ਆ ਗਿਆ ਬਾਈ। ਤੇ ਪਹਿਲਾਂ ਤਾਂ ਜਿਹੜੀ ਟਰੈਕਟਰ ਦੀ ਕੰਡੀਸ਼ਨ ਆ ਬਾਈ, ਉਹ ਚੰਗੀ ਤਰ੍ਹਾਂ ਚੈੱਕ ਕਰ ਲਓ। ਜੇ ਬਾਈ ਹੁਣ ਟਾਇਰਾਂ ਦੀ ਗੱਲਬਾਤ ਕਰੀਏ, ਕਿੰਨੇ ਪੈਸੇ ਪਏ ਹੋਏ ਆ ਬਾਈ ਟਾਇਰ?
ਇਹ ਵੀ 70 80 ਪੈਸੇ।
70 80 ਪੈਸੇ ਬਾਈ ਟਾਇਰ ਪਏ ਹੋਏ ਆ ਚਾਰੋਂ। ਪੈੜਦਾਨ ਵਗੈਰਾ ਚੰਗੀ ਤਰ੍ਹਾਂ ਚੈੱਕ ਕਰ ਲਓ, ਸਾਫ਼ ਕੰਡੀਸ਼ਨ ਦੇ ਵਿੱਚ ਆ, ਕਿਤੇ ਵੀ ਕੋਈ ਕਲਮ ਵਗੈਰਾ ਨਹੀਂ ਲੱਗੀ ਹੋਈ। ਪੰਜਾਬ ਨੰਬਰ ਆ ਤੇ ਦੂਸਰੀ ਪਾਰਟੀ ਦਾ ਨਾਮ ਟਰੈਕਟਰ ਆ?
ਹਾਂਜੀ।
ਦੂਸਰੀ ਪਾਰਟੀ ਦੇ ਨਾਮ ਬਾਈ ਆਹ ਟਰੈਕਟਰ ਆ ਗਿਆ ਤੇ ਡਬਲ ਡਿਸਟ੍ਰੀਬਿਊਟਰ ਆ, ਪਾਵਰ ਦੇ ਵਿੱਚ ਆ ਗਿਆ। ਛਤਰੀ ਛੁਤਰੀ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ ਬਾਈ, ਆ ਚੰਗੀ ਤਰ੍ਹਾਂ ਚੈੱਕ ਕਰ ਲਓ। ਤੇ ਇਧਰੋਂ ਜੇ ਇੰਜਨ ਦੀ ਗੱਲਬਾਤ ਕਰੀਏ, ਬਿਲਕੁਲ ਡਰਾਈ ਪਿਆ ਹੋਇਆ ਇੰਜਨ ਆ, ਸਾਫ਼ ਕੰਡੀਸ਼ਨ ਦਾ ਬਾਈ। ਬੈਟਰੀ ਬੂਟਰੀ ਓਕੇ ਆ ਬਾਈ?
ਹਾਂ ਬਈ, ਓਕੇ ਆ।
ਬੈਟਰੀ ਓਕੇ ਆ, ਇੰਜਨ
ਇੰਜਨ ਗੇਅਰ ਦਾ ਸਾਰੇ ਦੀ ਆਪਣੀ ਗਾਰੰਟੀ ਆ।
ਠੀਕ ਆ ਬਾਈ। ਤੇ ਬਾਈ ਆਹ ਮਰਗਾੜ ਮਰਗੂੜ ਉੱਤੇ ਤੋਂ ਤੇ ਥੱਲੇ ਤੋਂ ਚੰਗੀ ਤਰ੍ਹਾਂ ਕਰ ਲਓ ਚੈੱਕ। ਤੇ ਰਿਮ ਰੁਮ ਸਾਫ਼ ਕੰਡੀਸ਼ਨ ਦੇ ਵਿੱਚ ਆ ਬਾਈ। ਰੰਗ ਤਾਂ ਨਹੀਂ ਕਿਤੇ ਹੋਇਆ ਬਾਈ?
ਨਾ ਨਾ ਬਈ।
ਰੰਗ ਕਿਤੇ ਨਹੀਂ ਹੋਇਆ। ਡੰਡਾ ਫੱਟੀ ਸਾਰਾ ਮਿਲ ਜੂਗਾ ਬਾਈ ਨਾਲ। ਤੇ ਬਾਈ ਹੁਣ ਇਧਰਲੀ ਸਾਈਡ ਤੋਂ ਨਾਲੇ ਤਾਂ ਆਪਾਂ ਟਰੈਕਟਰ ਦਿਖਾ ਦਿੰਦੇ ਆ ਤੇ ਨਾਲੇ ਆਪਾਂ ਡਿਮਾਂਡ ਆ। ਜੇ ਡਿਮਾਂਡ ਦੀ ਗੱਲਬਾਤ ਕਰੀਏ ਬਾਈ, 4,65,000 ਰੁਪਿਆ ਡਿਮਾਂਡ ਆ ਤੇ 4 ਲੱਖ ਤੇ ਕਿੰਨੇ ਚ ਦੇ ਦੋਗੇ?
ਤੁਹਾਡੀ ਵੀਡੀਓ ਦੇਖ ਕੇ ਆਊ ਵੀ 30,000 ਛੂਟ।
4.30 ਚ, 4.30 ਦੇ ਵਿੱਚ ਬਾਈ ਆਹ ਟਰੈਕਟਰ ਲੈ ਜਿਓ, ਠੀਕ ਆ। 2014 ਮਾਡਲ ਆ ਗਿਆ ਤੇ ਮੋਟਾ ਜਿਹਾ ਹੁਣ ਟਰੈਕਟਰ ਤੁਹਾਨੂੰ ਦਿਖਾ ਦਿੰਦੇ ਆ ਸਵਰਾਜ, ਠੀਕ ਆ। 2014 ਮਾਡਲ 4.30 ਦੇ ਵਿੱਚ ਬਾਈ ਵਰਗੇ ਤੋਂ ਲੈ ਜਿਓ। ਹੁਣ ਆ ਗਿਆ ਸਵਰਾਜ 744, 2014 ਮਾਡਲ ਆ ਬਾਈ। ਪਹਿਲਾਂ ਤਾਂ ਬਾਈ ਆਹ ਟਰੈਕਟਰ ਚੈੱਕ ਕਰੋ। ਜੇ ਟਾਇਰਾਂ ਦੀ ਗੱਲਬਾਤ ਕਰੀਏ, ਮੂਹਰਲੇ ਟਾਇਰ ਗੋਲ ਗੁੱਡੀ ਵਾਲੇ ਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਪਾਵਰ ਦੇ ਵਿੱਚ ਆ ਗਿਆ। ਤੇ ਆਹ ਜਿਹੜੇ ਟਾਇਰ ਆ ਯਾਰ, ਆ ਤਾਂ ਅਜੇ ਬੰਬਲ ਵੀ ਨਹੀਂ ਰੱਥਿਆ, ਮਾਰ ਕੇ ਮੂਰ ਕੇ ਹਜੇ ਉਵੇਂ ਹੀ ਆ, 100 ਪੈਸੇ ਟਾਇਰ ਪਏ ਹੋਏ ਆ।
ਇੱਕੋ ਹੀ ਆ ਬਈ, ਚਾਰੇ ਚਾਰੇ ਇਕੱਠੀ ਪਵਾਏ ਇਕੱਠੀ ਪਵਾਏ ਆ।
ਹਨਾ? ਇਕੱਠੀ ਪਵਾਏ ਆ ਬਾਈ। ਤੇ ਮੀਟਰ ਮੂਟਰ ਐਨ ਜਮਾ ਸਾਫ ਆ, ਗੇਅਰ ਗੂਰ ਦਾ ਬਿਲਕੁਲ ਸਾਫ ਆ ਬਾਈ?
ਹਾਂ ਬਈ।
ਅੱਛਾ।
ਓਕੇ ਆ ਇੰਜਨ ਗੇਅਰ ਦਾ।
ਓਕੇ ਆ ਜਮਾ?
ਜਮਾ।
ਆ ਬੈਕ ਸਾਈਡ ਤੋਂ ਬਾਈ ਚੰਗੀ ਤਰ੍ਹਾਂ ਕਰ ਲਓ ਚੈੱਕ। ਛਤਰੀ ਛੁਤਰੀ ਸਾਫ ਹਾਲਤ ਦੇ ਵਿੱਚ ਆ ਤੇ ਪੰਜਾਬ ਨੰਬਰ ਆ ਗਿਆ, ਪਹਿਲੀ ਪਾਰਟੀ ਦੇ ਨਾਮ ਆ ਬਾਈ। ਤੇ ਜੇ ਹੁਣ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਇਹਦੀ ਹੈਗੀ ਆ ਬਾਈ 440, ਹਨਾ?
ਹਾਂ ਬਈ।
440 ਬਾਈ ਡਿਮਾਂਡ ਆ ਤੇ ਇਹਦੇ ਵਿੱਚੋਂ 40,000 ਰੁਪਿਆ ਉੱਡ ਜੂਗਾ।
ਹਾਂ ਬਈ, 4 ਲੱਖ ਦਾ ਦੇ ਦਾਂਗੇ।
ਪੂਰੇ 4 ਲੱਖ ਰੁਪਏ ਦੇ ਵਿੱਚ ਆਹ ਸਵਰਾਜ 744 ਲੈ ਕੇ ਜਾ ਸਕਦੇ ਆ, ਠੀਕ ਆ। ਲਓ ਜੀ, ਹੁਣ ਆ ਗਿਆ ਬਾਈ ਸਵਰਾਜ 855, 2012 ਮਾਡਲ ਆ। ਇਹ ਵੀ ਪੰਜਾਬ ਨੰਬਰ ਆ ਗਿਆ 05, ਹਨਾ?
ਹਾਂਜੀ।
ਤੇ ਮਗਰਲੇ ਟਾਇਰਾਂ ਦੇ ਉੱਪਰ, ਮਗਰਲੇ ਮਰਗਾੜਾਂ ਦੇ ਉੱਪਰ ਫਿਲਮ ਚੜੀ ਹੋਈ ਆ। ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ। ਛਤਰੀ ਛੁਤਰੀ ਐਨ ਜਮਾ ਸਾਫ਼ ਕੰਡੀਸ਼ਨ ਦੇ ਵਿੱਚ ਪਈ ਹੋਈ ਆ। ਤੇ ਜੇ ਹਾਂ ਸ਼ੋਅ ਸ਼ੂ ਦੀ ਗੱਲਬਾਤ ਕਰੀਏ ਬਾਈ, ਇਹਦੇ ਉੱਪਰ ਕੋਈ ਕਲਮ ਵਗੈਰਾ ਤਾਂ ਨਹੀਂ?
ਨਾ ਨਾ ਬਾਈ, ਨਾ ਨਾ, ਜਮਾ ਰੀਜਨਲ ਆ।
ਜਿਹੜੇ ਟਰੈਕਟਰਾਂ ਦੀਆਂ ਸ਼ੋਆਂ ਸ਼ੂਆਂ ਲੰਘਾਂ ਹੁੰਦੀਆਂ, ਦੋ ਰੰਗਾਂ ਜਿਹੀਆਂ ਹੋਈਆਂ ਪਈਆਂ ਹੁੰਦੀਆਂ, ਆਹ ਬਿਲਕੁਲ ਸਾਫ਼ ਆ ਬਾਈ। ਤੇ ਸਾਰਾ ਜਿਹੜਾ ਇੰਜਣ ਆ ਡਰਾਈ ਪਿਆ ਹੋਇਆ ਬਾਈ। ਤੇ ਆਹ ਰੈਮ ਰੂਮ ਚੰਗੀ ਤਰ੍ਹਾਂ ਕਰ ਲਓ ਚੈੱਕ, ਕਿਤੇ ਕੋਈ ਕਲਮ ਵਗੈਰਾ ਲੱਗੀ ਨਹੀਂ ਹੋਈ। ਤੇ ਇਹ ਟਾਇਰਾਂ ਦੀ ਗੱਲਬਾਤ ਕਰੀਏ, ਕਿੰਨੇ ਪੈਸੇ ਪਏ? ਚਾਰੋਂ ਟਾਇਰ ਆ ਬਾਈ?
60 ਕੁ ਪੈਸੇ ਹੈਗੇ ਆ ਬਈ।
60 ਕੁ ਪੈਸੇ ਬਾਈ ਚਾਰੋਂ ਟਾਇਰ ਪਏ ਹੋਏ ਆ। ਹੁਣ ਆਪਾਂ ਦਿਖਾ ਦਿੰਦੇ ਆ ਬਾਈ ਬੈਕ ਸਾਈਡ ਤੋਂ। ਲਓ ਜੀ, ਹੁੱਕ ਹੁੱਕ ਚੰਗੀ ਤਰ੍ਹਾਂ ਦੇਖ ਲਓ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਜਿੰਨਾ ਵੀ ਟਰੈਕਟਰ ਆ ਸਾਰਾ ਜੈਨੂਅਨ ਆ ਬਾਈ। ਤੇ ਹੁਣ ਇੱਧਰਲੀ ਸਾਈਡ ਤੋਂ ਸਾਰਾ ਜਿਹੜਾ ਇੰਜਨ ਆ ਡਰਾਈ ਪਿਆ ਹੋਇਆ, ਪੈੜਦਾਨ ਵਗੈਰਾ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਇਸ ਤਰ੍ਹਾਂ ਬਈ ਥੱਲੇ ਤੋਂ ਚੈੱਕ ਕਰਾ ਦਿਓ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਤੇ ਵੀਰੇ ਜੇ ਹੁਣ ਇਹਦੇ ਇੰਜਨ ਗੇਅਰ ਦੀ ਗੱਲਬਾਤ ਕਰੀਏ, ਇੰਜਨ ਗੇਅਰ ਦਾ ਓਕੇ ਆ? ਉੱਥੇ ਹੀ ਹੋਇਓ।
ਓਕੇ ਆ ਬਈ, ਗਾਰੰਟੀ ਆ ਬਈ ਆਪਣੀ।
ਠੀਕ ਆ, ਇੰਜਨ ਗੇਅਰ ਦਾ ਓਕੇ ਆ।
ਹਾਂ ਬਈ।
ਠੀਕ ਆ ਬਾਈ। ਤੇ ਜੇ ਹੁਣ ਇਹਦੀ ਡਿਮਾਂਡ ਦੀ ਗੱਲਬਾਤ ਕਰੀਏ, 4,10,000 ਰੁਪਿਆ ਡਿਮਾਂਡ ਆ।
ਹਾਂ, 80 ਕਰ ਦੋ।
ਮੈਂ ਪਹਿਲਾਂ ਆਹ ਸਵਰਾਜ 855, ਠੀਕ ਆ, ਸੈਕੰਡ ਪਾਰਟੀ ਦੇ ਨਾਮ ਆ, ਪੰਜਾਬ ਨੰਬਰ ਆ। ਬਾਈ ਵਰਗਿਆਂ ਤੋਂ ਲੈ ਕੇ ਜਾ ਸਕਦੇ ਹੋ। ਬਾਈ ਇੱਥੇ ਜਾਇਓ ਮਾੜਾ ਜਿਹਾ। ਹੁਣ ਵੀਰੇ ਨੰਬਰ ਬੋਲ ਦਿਓ ਆਪਦਾ।
9417238225।
ਲੈ ਵੀ ਬਾਈ ਨੇ ਆਪਦਾ ਜਿਹੜਾ ਨੰਬਰ ਆ ਉਹ ਬੋਲਤਾ। ਜਿਹੜੇ ਵੀ ਵੀਰ ਨੇ ਆਹ ਜਿਹੜੇ ਟਰੈਕਟਰ ਲੈਣੇ ਹੋਏ ਤੇ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਆਪਣੇ ਟਰੈਕਟਰ ਹੋਰ ਵੀ ਖੜੇ ਹੁੰਦੇ ਆ?
ਹਾਂ ਬਈ, ਮੌਕੇ ਤੇ ਤਿੰਨ ਹੀ ਹੈਗੇ ਰਾ, ਬਾਕੀ ਲਿਆਉਣੇ ਆ ਉਵੇਂ ਦਿਖਾਈ ਜਾਵਾਂਗੇ।
ਠੀਕ ਆ। ਠੀਕ ਆ, ਠੀਕ ਆ। ਜਿਵੇਂ ਜਿਵੇਂ ਬਾਈ ਯਾਰ ਕਹਿੰਦਾ ਸੇਲ ਪਰਚੇਜ ਦਾ ਕੰਮ ਆ, ਜਿਵੇਂ ਜਿਵੇਂ ਟਰੈਕਟਰ ਆਈ ਜਾਣਗੇ ਆਪਾਂ ਵੀਡੀਓ ਦੇ ਵਿੱਚ ਦਿਖਾਈ ਜਾਵਾਂਗੇ। ਜਿਹੜਾ ਰੇਟ ਆ ਬਾਈ ਯਾਰ ਕਹਿੰਦਾ ਜਿਹੜਾ ਫੋਨ ਤੇ ਉਹ ਤੁਸੀਂ ਕਰ ਸਕਦੇ ਹੋ ਬਾਈ। ਧੰਨਵਾਦ ਬਾਈ ਤੁਹਾਡਾ ਬਹੁਤ।